ਅਸੀਂ Garg Typhiod Clinic ਤੋਂ ਬਰਨਾਲੇ ਤੋਂ ਬੋਲਦੇ ਹਾਂ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ, ਜਿਵੇਂ ਕਿ ਅੱਜ ਕੱਲ੍ਹ ਪੇਸ਼ੈਂਟ ਜ਼ਿਆਦਾ ਇਹ ਆ ਰਹੇ ਨੇਗੇ ਜਿਨ੍ਹਾਂ ਨੂੰ ਕਿ ਬੁਖਾਰ ਵੀ ਹੋ ਰਿਹਾ, ਖੰਘ ਜ਼ੁਕਾਮ ਵੀ ਹੋ ਜਾਂਦਾ ਅਤੇ ਜ਼ਿਆਦਾਤਰ ਕੀ ਆ ਨਾ, ਸਾਰੇ ਸਰੀਰ ਦੇ ਤੇ ਫਿੰਸੀਆਂ ਵਾਂਗੂ ਪਿਲਕਰੇ, ਪਾਣੀ ਕਿਸੇ ਵੇਲੇ ਭਰ ਜਾਣਾ, ਤਾਂ ਜਾਂ ਉਹਦੇ 'ਤੇ ਖਾਰਸ਼ ਹੋਣੀ, ਤਾਂ ਜਿਵੇਂ ਪੇਟ 'ਤੇ ਹੋ ਗਿਆ, ਗਰਦਨ 'ਤੇ ਹੋ ਗਿਆ, ਬਾਹਾਂ 'ਤੇ ਹੋ ਗਏ, ਸਾਰੇ 'ਤੇ, ਕਈਆਂ ਦੇ ਤਾਂ ਸਾਰੇ ਸਰੀਰ 'ਤੇ ਹੀ ਹੋਏ ਹੋਏ ਨੇ। ਇਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਨੇਗੇ ਜਿਹੜੇ ਕਿ ਬਹੁਤ ਡਰੇ ਹੋਏ ਨੇ ਵੀ ਪਤਾ ਨਹੀਂ ਸਾਨੂੰ ਕੀ ਹੋ ਗਿਆ। ਵੀ ਇਹ ਬਿਮਾਰੀ ਇਸ ਤਰ੍ਹਾਂ ਦੀ ਹੈ ਵੀ ਇੱਕ ਦੂਜੇ ਤੋਂ ਵੀ ਲੱਗ ਜਾਂਦੀ ਹੈ। ਜੇ ਘਰ ਦੇ ਵਿੱਚ ਇੱਕ ਜਣੇ ਨੂੰ ਹੋ ਗਈ, ਜੇ ਨਾ ਪਰਹੇਜ਼ ਰੱਖਿਆ ਗਿਆ ਤਾਂ ਦੂਸਰੇ ਨੂੰ ਵੀ ਹੋ ਜਾਂਦੀ ਆ। ਇਸ ਕਰਕੇ ਇਹਦੇ ਵਿੱਚ ਪਰਹੇਜ਼ ਬਹੁਤ ਜ਼ਰੂਰੀ ਆ। ਅਲੱਗ ਮਤਲਬ ਕਿ ਰਹਿਣਾ ਥੋੜ੍ਹਾ ਜਿਹਾ ਉਹਦੇ ਨਾਲੋਂ ਸਾਈਡ 'ਤੇ ਕਰਕੇ ਰਹਿਣਾ, ਕਾਟਨ ਦੇ ਕੱਪੜੇ ਪਾਉਣੇ, ਦਵਾਈ ਪ੍ਰੋਪਰ ਲੈਣੀ, ਤਾਂ ਅਸੀਂ ਇਹਦਾ ਪੂਰਾ ਹਫ਼ਤੇ ਦਸ ਦਿਨਾਂ ਦੇ ਵਿੱਚ ਬਿਲਕੁਲ ਠੀਕ ਕਰ ਦਿੰਦੇ ਹਾਂ। ਬੱਚਾ ਛੇਤੀ ਸਿਆਣਾ ਆ ਜੇ, ਕੁਛ ਕੋਈ ਵੀ ਆ ਜੇ, ਤਾਂ ਸਾਰਿਆਂ ਦਾ ਪ੍ਰੋਪਰ ਇਲਾਜ ਕੀਤਾ ਜਾਂਦਾ ਗਾ। ਕੋਈ ਜ਼ਿਆਦਾ ਲੰਬਾ ਟਾਈਮ ਲਈ ਨਹੀਂ ਦਵਾਈ ਦੇਣੀ ਪੈਂਦੀ। ਤਾਂ ਇਹਦਾ ਦਵਾਈ ਲੈਣੀ ਜ਼ਰੂਰੀ ਆ, ਦਵਾਈ ਤੋਂ ਬਿਨਾਂ ਨਹੀਂ ਠੀਕ ਹੁੰਦਾ। ਤਾਂ ਕਿਸੇ ਤਰ੍ਹਾਂ ਦੇ ਵੀ ਆ, ਕਈਆਂ ਦੇ ਵਿੱਚ ਪਾਣੀ ਭਰ ਵੀ ਜਾਂਦਾ ਪਿਲਕਰਿਆਂ ਦੇ ਵਿੱਚ, ਕਈਆਂ 'ਚ ਇਕੱਲੀਆਂ ਫਿੰਸੀਆਂ ਹੁੰਦੀਆਂ, ਰੈੱਡ ਬਲੈਕ ਹੋ ਜਾਂਦੀਆਂ ਨੇ, ਤਾਂ ਜਾਂ ਮਤਲਬ ਕਿ ਠੀਕ ਹੋਣ ਤੋਂ ਬਾਅਦ ਉਹਨਾਂ 'ਤੇ ਦਾਗ ਪੈ ਜਾਂਦੇ ਆ, ਉਹਨਾਂ ਦਾ ਵੀ ਅਸੀਂ ਟਰੀਟਮੈਂਟ ਪੂਰਾ ਵਧੀਆ ਕਰਦੇ ਆਂਗੇ। ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਤਾਂ ਸਾਡਾ Garg Typhiod Clinic ਬਰਨਾਲੇ ਦੇ ਵਿੱਚ ਜ਼ਰੂਰ ਪਹੁੰਚਿਓ। ਨੰਬਰ ਤੁਹਾਨੂੰ ਦਿੱਤਾ ਹੋਇਆਗਾ। ਤਾਂ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ ਹੈਗੀ, ਬਸ ਇਹੀ ਆ ਵੀ ਥੋੜ੍ਹਾ ਜਿਹਾ ਪਰਹੇਜ਼ ਰੱਖਣਾ ਪੈਂਦਾ ਗਾ, ਵੀ ਇੱਕ ਦੂਸਰੇ ਤੋਂ ਜ਼ਰੂਰ ਹੋ ਜਾਂਦੀ ਹੈ ਇਹ ਪ੍ਰੋਬਲਮ। ਬਹੁਤ ਜ਼ਿਆਦਾ ਮਰੀਜ਼ ਸਾਡੇ ਕੋਲ ਇਸ ਤਰ੍ਹਾਂ ਦੇ ਆਉਂਦੇ ਨੇਗੇ, ਤਾਂ ਸਾਨੂੰ ਫੋਟੋ ਕਰਕੇ ਵੀ ਭੇਜਦੇ ਆ ਵੀ ਸਾਡੀ ਇਸ ਤਰ੍ਹਾਂ ਦੀ ਪ੍ਰੋਬਲਮ ਆ, ਵੀ ਤੁਸੀਂ ਠੀਕ ਕਰ ਦੋਗੇ। ਤਾਂ ਜਦੋਂ ਵੀ ਜਿਹੜਾ ਵੀ ਲੈ ਕੇ ਗਿਆ ਗਾ ਦਵਾਈ, ਤਾਂ ਉਹ ਮਤਲਬ ਕਿ ਪੂਰਾ ਵਧੀਆ ਠੀਕ ਹੋਇਆ, ਉਹਨਾਂ ਨੇ ਗਾਹਾਂ ਦੀ ਗਾਹਾਂ ਵੀ ਭੇਜੇ ਨੇ ਪੇਸ਼ੈਂਟ। ਤਾਂ ਕੋਈ ਇੰਨਾ ਨਹੀਂ ਹੈਗਾ ਵੀ ਆਪਾਂ ਕਹੀਏ ਵੀ ਜ਼ਿਆਦਾ ਟਾਈਮ ਦਵਾਈ ਲੈਣੀ ਪੈਣੀ ਆ ਤਾਂ ਹੀ ਠੀਕ ਹੋਊ, ਪਤਾ ਨਹੀਂ ਕੀ ਹੋ ਗਿਆ ਕੀ ਨਹੀਂ ਆ, ਜਾਂ ਇੰਜੈਕਸ਼ਨ ਲਾਉਣੇ ਪੈਣਗੇ ਜਾਂ ਕੁਛ, ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਵਧੀਆ ਦਵਾਈ ਆ, ਤਾਂ ਕੋਈ ਸਾਈਡ ਇਫੈਕਟ ਨਹੀਂ, ਕੁਛ ਹੋਰ ਨਹੀਂ। ਬੁਖਾਰ ਵੀ ਠੀਕ ਹੋਊਗਾ ਅਤੇ ਉਹ ਸਾਰੀ ਪ੍ਰੋਬਲਮ ਵੀ ਆਪਣੀ ਠੀਕ ਹੋ ਜਾਊਗੀ। ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ, ਤਾਂ ਨੰਬਰ ਤੁਹਾਨੂੰ ਦਿੱਤਾ ਹੋਇਆ ਜੀ।